ਬਾਈ ਜੀ, ਅਸੀਂ ਰਾੜਾ ਸਾਹਿਬ ਕਰਮਸਰ ਰਾੜਾ ਸਾਹਿਬ ਖੜ੍ਹੇ ਹਾਂ, ਜਿੱਥੇ ਰਾੜਾ ਸਾਹਿਬ ਪੁਲ ਦਾ ਕੰਮ ਉਸਾਰੀ ਅਧੀਨ ਚੱਲਦਾ ਸੀਗਾ ਉੱਥੇ, ਕਿਉਂਕਿ ਇਹ ਦੁਕਾਨਦਾਰ ਭਾਈਚਾਰਾ ਜਿਹੜਾ ਇੱਥੇ ਖੜ੍ਹੇ ਨੇ, ਇਹਨਾਂ ਨੇ ਅੱਜ ਇਸ ਚੀਜ਼ 'ਤੇ ਬੁਲਾਇਆ ਸੀ ਸਾਨੂੰ ਵੀ ਸਾਡੀਆਂ ਦੁਕਾਨਦਾਰਾਂ ਦਾ ਬਹੁਤ ਬੁਰਾ ਹਾਲ ਆ, ਲੋਕ ਪ੍ਰਭਾਵਿਤ ਹੋ ਰਹੇ ਨੇ, ਕਿਉਂਕਿ ਜਿਹੜੇ ਬਾਹਰੋਂ ਆਉਂਦੇ ਜਾਂਦੇ ਨੇ, ਚਲੋ ਉਹ ਤਾਂ ਘੁੰਮ ਕੇ ਆਉਂਦੇ ਨੇ 5-4 ਕਿਲੋਮੀਟਰ ਦਾ, ਕਿਉਂਕਿ ਥੋੜ੍ਹਾ ਜਿਹਾ ਜਿੰਨਾ ਚਿਰ ਇਹਨਾਂ ਨੇ ਕਿਹਾ ਸੀ ਵੀ ਟਾਈਮ ਸੀਗਾ ਉਨਾ ਚਿਰ ਨਹੀਂ ਇਹਨਾਂ ਨੇ ਪੁਲ ਉਸਾਰੀ ਕੀਤਾ। ਇਹ ਕਹਿੰਦੇ ਵੀ ਜੇ ਨਵਾਂ ਨਹੀਂ ਬਣਦਾ ਤਾਂ ਸਾਡਾ ਪੁਰਾਣਾ ਚਾਲੂ ਕਰੋ, ਕਿਉਂਕਿ ਇਹ ਇਹਨਾਂ ਦੀ ਮੰਗ ਆ, ਕਿਉਂਕਿ ਜ਼ਰੂਰੀ ਮੰਗ ਆ ਜਿਹੜੀ ਉਹ ਦੇਖਿਆ ਜਾਵੇ, ਧਿਆਨ 'ਚ ਰੱਖਿਆ ਜਾਵੇ। ਕਿਉਂਕਿ ਮੈਂ ਇਹਨਾਂ ਨਾਲ ਗੱਲ ਕੀਤੀ ਸੀ ਵੀ MLA ਸਾਹਿਬ ਨਾਲ, ਉਹ ਕਹਿੰਦੇ ਉਹਨਾਂ ਨੇ ਤਾਂ ਇੱਕ ਟਾਈਮ ਦਿੱਤਾ ਸੀਗਾ ਜਿਹੜਾ ਸਾਨੂੰ, ਉਹ ਟਾਈਮ ਪੀਰੀਅਡ ਲੰਘ ਚੁੱਕਿਆ। ਕੋਈ MLA ਨਾਲ ਹੀ ਰਾਬਤਾ ਕਾਇਮ ਕੀਤਾ ਬਾਈ ਜੀ ਤੁਸੀਂ?
ਸਰ, ਜਿੱਦਾਂ ਦਾ ਉਦਘਾਟਨ ਕਰਿਆ ਗਿਆ ਸੀ, MLA ਸਾਹਿਬ ਨੇ ਇਹੀ ਕਿਹਾ ਸੀਗਾ ਵੀ ਇੱਕ ਸਾਲ ਦੇ ਵਿੱਚ ਨਵੇਂ ਪੁਲ ਦੀ ਉਸਾਰੀ ਸ਼ੁਰੂ ਕੀਤੀ ਜਾਊ ਮਹਾਰਾਜ ਦੀ ਬਰਸੀ ਦੇ ਸੰਬੰਧ ਵਿੱਚ, ਪਰ ਇਹਦਾ ਪੁਰਾਣਾ ਪੁਲ ਵੀ ਬੰਦ ਕਰਿਆ ਇਹਨਾਂ ਨੇ, ਉਹ ਵੀ ਨਹੀਂ ਖੋਲ੍ਹ ਰਹੇ।
ਕਿਉਂਕਿ ਹੁਣ ਆਵਾਜਾਈ ਕਿੱਧਰ ਦੀ ਘੁੰਮ ਕੇ ਆਉਂਦੀ ਆ?
5-5 ਕਿਲੋਮੀਟਰ ਹੀ ਲੋਕ ਹੈਰਾਨ ਹੋ ਰਹੇ ਨੇ ਜੀ। ਮੇਨ ਗੁਰਦੁਆਰਾ ਸਾਹਿਬ ਦਾ ਪੈਂਦਾ ਨਾ ਰਾਹ ਇਹ, ਬਾਕੀ ਦਾ ਜੋ ਦੁਕਾਨਦਾਰ ਹਰਾਸਮੈਂਟ ਉਹਨਾਂ ਵੱਖਰੀ ਗੱਲ ਆ, ਮੇਨ ਗੁਰਦੁਆਰਾ ਸਾਹਿਬ ਦਾ ਵੀ ਇਹੀ ਰਾਹ ਜੀ।
ਕੋਈ ਮਰੀਜ਼ ਹੋਵੇ ਉਹਦੇ ਲਈ ਬਹੁਤ
ਜਿਹੜੇ ਦੁਕਾਨਦਾਰ ਨੇ ਉਹਨਾਂ ਦਾ ਕੀ ਕਹਿਣਾ, ਜਿਹੜੇ ਇੱਧਰਲੇ ਪਾਸੇ ਪਰਲੇ ਪਾਸੇ ਦੁਕਾਨਦਾਰ ਨੇ?
ਤੇ ਸਾਰਾ ਕੰਮ ਠੱਪ ਪਿਆ ਜੀ ਦੁਕਾਨਦਾਰਾਂ ਦਾ,
ਬੁਰਾ ਹਾਲ ਆ।
ਆ ਸਾਰੇ ਦੁਕਾਨਦਾਰ ਇਕੱਠੇ ਹੋਏ
ਬਿਲਕੁਲ ਜੀ। ਆ ਸਾਰੇ ਅੱਜ ਜਿੰਨੇ ਹੈਗੇ ਸਾਰੇ ਦੁਕਾਨਦਾਰ ਨੇ, ਕੋਈ ਮੇਨ ਬੰਦਾ ਜਿੰਨੇ ਸਾਰੇ ਨੀਂਹ ਪੱਥਰ ਧਰਾਉਣ ਵਾਲੇ ਸੀ, ਕੋਈ ਮੇਨ ਤਾਂ ਹੈ ਹੀ ਨਹੀਂ ਉਰੇ, ਕੋਈ
ਲੱਖ ਕੋਈ ਹਾਜ਼ਰ ਨਹੀਂ ਗਏ।
ਹਾਂ, ਬਿਲਕੁਲ ਬਿਲਕੁਲ
ਸਰਪੰਚ ਪੰਚ ਕੋਈ ਨਹੀਂ ਹੈ।
ਕੋਈ ਮਰੀਜ਼ ਆ ਜਾਵੇ ਉਹਦੇ ਲਈ ਬਹੁਤ ਤਕਲੀਫ ਆ ਜੀ ਹਸਪੀਟਲ ਜਾਣ ਲਈ।
ਬਿਲਕੁਲ ਜੀ, ਹਸਪੀਟਲ ਐਡਾ ਵੱਡਾ ਬਣਿਆ ਹੋਇਆ, ਪਰ ਜਿਹਨੂੰ ਬਿਮਾਰੀ ਆ ਬੰਦਾ ਔਖਾ
ਇੱਕ ਪੁਲੀ ਰਾਹੀਂ ਲੰਘ ਰਹੇ ਆ, ਪੁਲੀ 'ਚ ਕੀ ਪਤਾ ਹੁੰਦਾ ਟੁੱਟ ਵੀ ਸਕਦੇ ਕਿਸੇ ਵੇਲੇ।
ਆ ਪੁਲੀ ਆ, ਉਹ ਚਾਹੇ ਅੱਜ ਡੇ ਪਵੇ ਜਦੋਂ ਲੰਘ ਰਹੇ ਨੇ।
ਬਿਲਕੁਲ।
ਇਹ ਪੁਲ ਬਾਰੇ ਆ ਜੀ, ਪੁਲ ਗੌਰਮੈਂਟ ਨੇ ਸਾਨੂੰ 1 ਮਹੀਨੇ ਦਾ ਟਾਈਮ ਦਿੱਤਾ ਸੀਗਾ, ਜਿਹੜਾ ਹਜੇ ਤੱਕ ਚਾਲੂ ਨਹੀਂ ਹੋਇਆ। ਅੱਜ 30 ਤਰੀਕ ਹੋ ਗਈ। ਸਮੂਹ ਦੁਕਾਨਦਾਰ ਤੇ ਇਲਾਕੇ ਦੀ ਸਾਰੇ ਵੀ ਸੰਗਤ ਜਿੰਨੀ ਵੀ ਇੱਧਰੋਂ ਲੁਧਿਆਣੇ ਨੂੰ ਆਵਾਜਾਈ ਜਾ ਰਹੀ ਆ, ਸਾਰਾ ਕੰਮ ਠੱਪ ਹੋਇਆ ਪਿਆ। ਕੋਈ ਵੀ ਲੰਘਣ ਦਾ ਇੱਥੇ ਇੱਕ ਰਸਤਾ ਥੋੜ੍ਹਾ ਜਿਹਾ ਹੈਗਾ, ਉਹ ਬਹੁਤ ਦੁੱਖ ਤਕਲੀਫ ਆ। ਲੋਕ ਘੁੰਮ ਕੇ 5-5 ਕਿਲੋਮੀਟਰ ਇੱਧਰ ਉੱਧਰ ਆ ਰਹੇ ਨੇ। ਸਾਰੇ ਦੁਕਾਨਦਾਰ ਵਿਹਲੇ ਬੈਠੇ ਨੇ, ਇੱਕ ਮਹੀਨਾ ਹੋ ਗਿਆ ਕੋਈ ਕੰਮ ਕਾਰ ਨਹੀਂ ਚੱਲ ਰਿਹਾ ਹੈਗਾ।
ਇਹਨਾਂ ਨੇ ਕਿੰਨਾ ਚਿਰ ਕਿਹਾ ਸੀਗਾ ਵੀ ਕਿੰਨਾ ਚਿਰ ਚ ਬਣਾ ਕੇ ਦੇਵਾਂਗੇ,
ਸਾਨੂੰ ਇੱਕ ਮਹੀਨਾ ਦਿੱਤਾ ਸੀ ਇਹਨਾਂ ਨੇ ਵੀ, ਇੱਕ ਗੌਰਮੈਂਟ ਨੇ ਵੀ ਇੱਕ ਮਹੀਨੇ ਦੇ ਵਿੱਚ ਚਾਲੂ ਕਰ ਦਾਂਗੇ 23 ਤਰੀਕ ਤੱਕ।
23 ਤਰੀਕ ਤੱਕ, 23 ਤੱਕ ਨਹੀਂ ਟੁੱਟੀ ਆ।
ਤੇ ਹੁਣ ਕਿੰਨਾ ਕੁ ਚਿਰ ਲੱਗਦਾ ਵੀ ਹਜੇ ਤੱਕ ਬਣਨਾ ਨਹੀਂ?
ਇਹ ਹੁਣ ਗੌਰਮੈਂਟ ਦੱਸ ਸਕਦੀ ਹੈ, ਨਾ ਤਾਂ ਉਸ ਤੋਂ ਬਾਅਦ ਕੋਈ ਖਬਰ ਆਈ ਆ, ਕੋਈ ਵੀ ਇਹਨਾਂ ਨੇ ਸਾਨੂੰ ਕੋਈ ਅਖਬਾਰ 'ਚ ਜਾਂ ਕੋਈ ਵੀ ਗੱਲਬਾਤ ਦਾ ਕੋਈ ਦੱਸਿਆ ਨਹੀਂ ਹੈਗਾ। ਕੋਈ ਜ਼ਿੰਮੇਵਾਰ ਬੰਦਾ ਇੱਥੇ ਕੋਈ ਨਹੀਂ ਹੈਗਾ, ਬਸ ਥੋੜ੍ਹੇ ਜਿਹੇ ਲੇਬਰ ਦਾ ਕੰਮ ਚੱਲਦਾ ਬਸ। ਹਾਂ, ਤੇ ਹੁਣ ਇਹ ਡਿਲੇ ਹੁੰਦਾ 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 ਹੁਣ ਇਹ ਮੌਜੂਦਾ ਗੌਰਮੈਂਟ ਨੂੰ ਦਾ ਫਰਜ਼ ਬਣਦਾ ਵੀ ਅਸੀਂ ਇਹ ਪੁਲ ਨੂੰ ਆਪਣੇ ਨਾਂ ਤੋਂ ਛੇਤੀ ਬਰਸੀ ਤੋਂ ਪਹਿਲਾਂ ਪਹਿਲਾਂ ਚਾਲੂ ਕਰੀਏ।
ਕਿਉਂਕਿ ਬਰਸੀ ਵੀ ਆ ਗਈ ਨਾ ਛੇਤੀ ਹੈ ਨਾ ਨੇੜੇ।
ਹੋਰ 5 ਤਰੀਕ ਨੂੰ ਮਹਾਰਾਜ ਦਾ ਜਨਮ ਦਿਹਾੜਾ ਆਉਂਦਾ ਤੇ ਉਸ ਤੋਂ ਬਾਅਦ 24, 25, 26 ਦੀ ਬਰਸੀ ਆ ਤੇ ਸੰਗਤ ਬਹੁਤ ਹਰਾਸਮੈਂਟ ਹੋ ਰਹੀ ਹੈ।
ਤੁਸੀਂ ਕੁਛ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਵੀ ਇਹ ਕਦੋਂ ਕਹਿੰਦੇ ਨੇ ਇਹ ਜਿਹੜੇ ਇੰਜੀਨੀਅਰ ਲੱਗੇ ਹੋਏ ਨੇ?
ਅਸੀਂ ਰਾਬਤਾ ਇੱਥੇ ਰਾਬਤਾ ਤਾਂ ਇੰਜੀਨੀਅਰ ਇੱਥੇ ਕੋਈ ਹੈ ਹੀ ਨਹੀਂ ਇਹਨਾਂ ਦਾ ਮੇਨ ਬੰਦਾ।
ਆਉਂਦਾ ਨਹੀਂ ਲੇਬਰ ਆ।
ਹਾਂ।
ਬਾਈ ਜੀ, ਕੀ ਕਹਿਣਾ ਇਹਨਾਂ ਦਾ ਜਿਹੜਾ ਪੁੱਛਿਆ ਨਹੀਂ ਤੁਸੀਂ ਇੰਜੀਨੀਅਰ ਤੋਂ ਜਾਂ ਕੋਈ ਹੋਰ ਬੰਦਿਆਂ ਤੋਂ?
ਪੁੱਛੀਏ ਤਾਂ ਜੀ ਕਿਹਨੂੰ, ਲੇਬਰ ਤੋਂ ਤਾਂ ਪੁੱਛ ਨਹੀਂ ਰਹੇ ਹੈਗੇ।
ਬਿਲਕੁਲ ਬਿਲਕੁਲ।
ਲੇਬਰ ਵਾਲੇ ਕੁਛ ਨਹੀਂ ਦੱਸ ਰਹੇ, ਉਹ 2 ਮਹੀਨੇ 3 ਮਹੀਨੇ ਕਹੀ ਚਲੇ ਜਾਂਦੇ ਨੇ।
ਹਾਂ,
ਤੇ ਕੋਈ ਇਹਨਾਂ ਦਾ ਜ਼ਿੰਮੇਵਾਰ ਬੰਦਾ ਹੋਵੇ ਇੱਥੇ ਤਾਂ ਉਹਨੂੰ ਪੁੱਛੀਏ ਅਸੀਂ, ਤੇ ਉਹ ਕੋਈ ਆ ਨਹੀਂ ਰਿਹਾ। ਥੋੜ੍ਹੀ ਜਿਹੀ ਲੇਬਰ ਲਾ ਕੇ ਛੱਡ ਜਾਂਦੇ ਨੇ, ਲੇਬਰ ਵਾਲੇ ਆਪਦਾ ਜਿੰਨਾ ਕਰਨਾ ਕਰੀ ਚਲੇ ਜਾਂਦੇ ਨੇ। ਹੋਰ ਸਾਡੀ ਕੋਈ ਮੰਗ ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਪੁਰਾਣਾ ਹੀ ਪੁਲ ਚਾਲੂ ਕਰ ਦਿਓ। ਇਹ ਜਿਸ ਦਿਨ ਹੋਊਗਾ ਸਾਨੂੰ ਕੋਈ ਤਕਲੀਫ ਨਹੀਂ ਗੀ ਇਹਦੀ, ਵੀ ਜਿੱਦਣ ਵੀ ਕਰਨਾ ਕਰ ਲੈਣ।
ਹਾਂ, ਜਿਹੜੇ ਨਵੇਂ ਪੁਲ ਨੂੰ ਅਗਰ ਟਾਈਮ ਲੱਗਦਾ ਤਾਂ ਕੋਈ ਚੱਕਰ ਨਹੀਂਗਾ, ਲਾ ਲੈਣਾ ਆਪਣਾ। ਸਾਨੂੰ ਘੱਟੋ ਘੱਟ ਆਵਾਜਾਈ ਲਈ ਸਾਡਾ ਪੁਰਾਣਾ ਪੁਲ ਜਿਹੜਾ ਹੈਗਾ, ਸਾਨੂੰ ਉਹਨੂੰ ਤੁਰੰਤ ਚਾਲੂ ਕੀਤਾ ਜਾਵੇ ਇੱਕ ਦੋ ਦਿਨ ਦੇ ਵਿੱਚ ਹੀ, ਕੋਈ ਜ਼ਿਆਦਾ ਮਤਲਬ ਨਾ ਉਹਦੇ ਲਈ ਸਾਨੂੰ ਬਹੁਤ ਪਰੇਸ਼ਾਨੀ ਆਉਣ ਦੇ ਲਈ।
ਪਰ ਕਿਉਂਕਿ ਲੋਕ ਬਹੁਤ
ਦੁਕਾਨ ਦਾ ਕਿਰਾਇਆ ਕਿੰਨਾ ਚੱਲਦਾ ਇੱਥੇ?
4 ਤੋਂ 10 ਹਜ਼ਾਰ ਤੱਕ ਆ ਜੀ ਮਹੀਨੇ ਦਾ।
ਕਿਉਂਕਿ ਕੰਮ ਕਾਰ ਤਾਂ ਉਹੀ ਆ ਜਿਹੜੇ ਬੰਦਾ ਆਉਂਦਾ।
ਹਾਂ, ਜੋ ਠੱਪ ਆਏ ਜੀ ਸਭ।
ਬੁਰਾ ਹਾਲ ਆ ਦੁਕਾਨਾਂ ਦਾ ਵੀ।
ਬੁਰਾ ਹਾਲ ਆ ਜੀ, ਬੁਰਾ ਹਾਲ।
ਵਰਕਰ ਵੀ ਵਿਹਲੇ ਬੈਠੇ ਆ।
ਸਰਪੰਚ ਸਾਹਿਬ, ਜਿਹੜਾ ਅੱਜ ਅੱਡੇ ਤੇ ਇਕੱਠ ਹੋਇਆ ਸੀਗਾ ਜਿਹੜਾ ਪੁਲ ਬਾਰੇ, ਕੀ ਕਹਿਣਾ ਤੁਹਾਡਾ ਪੁਲ ਬਾਰੇ?
ਪੁਲ ਬਾਰੇ ਗੱਲ ਇਹ ਹੈ ਜੀ, ਪਹਿਲਾਂ ਤਾਂ ਅੱਜ ਮੈਨੂੰ ਤੁਹਾਡੇ ਕੋਲੋਂ ਹੀ ਪਤਾ ਲੱਗਿਆ ਵੀ ਅੱਜ ਕਟਾਰੀ ਰੋਡ ਦੇ ਉੱਤੇ ਉਹਨਾਂ ਦੁਕਾਨਦਾਰਾਂ ਨੇ ਅੱਜ ਇਕੱਠ ਕੀਤਾ ਅਤੇ ਉਹਨਾਂ ਨੂੰ ਸਮੱਸਿਆ ਆ ਰਹੀ ਆ ਪੁਲ ਜੋ ਪੁਲ ਬਣ ਰਿਹਾ ਜੀ। ਅਤੇ ਗੱਲ ਇਹ ਹੈ ਜੀ, ਪੁਲ ਪਹਿਲੀ ਗੱਲ ਤਾਂ ਹੈ ਜੀ, ਕਿੰਨੀਆਂ ਸਰਕਾਰਾਂ ਆਈਆਂ ਅਤੇ ਕਿੰਨੀਆਂ ਸਰਕਾਰਾਂ ਚਲੀਆਂ ਗਈਆਂ, ਅਤੇ ਸਾਡੇ ਇਲਾਕੇ ਦੀ ਬਹੁਤ ਵੱਡੀ ਮੰਗ ਸੀਗੀ ਜੀ ਇਸ ਪੁਲ ਦੀ। ਜੋ ਇਹ ਪੁਲ ਹੁਣ ਆਪਣੇ ਭਗਵੰਤ ਮਾਨ ਜੀ ਆਮ ਆਦਮੀ ਪਾਰਟੀ ਦੇ ਸਾਡੇ ਅਤੇ ਸਾਡੇ ਇਲਾਕੇ ਦੇ MLA ਸਾਹਿਬ ਗਿਆਸਪੁਰਾ ਜੀ ਅਤੇ ਉਹਨਾਂ ਦੇ ਬਹੁਤ ਹੀ ਉਪਰਾਲਾ ਸਦਕਾ ਇਹ ਪੁਲ ਬਣ ਜਾ ਰਿਹਾ ਜੀ, ਅਤੇ ਇਹ ਪੁਲ ਦਾ ਪੂਰੇ ਜ਼ੋਰਾਂ 'ਤੇ ਕੰਮ ਚੱਲ ਰਿਹਾ। ਅਤੇ ਬਾਕੀ ਜਿਹੜੀ ਗੱਲ ਆ, ਹੁਣ ਥੋੜ੍ਹਾ ਜਿਹਾ ਕੰਮ ਸਲੋਅ ਹੋਇਆ, ਉਹ ਇਸ ਕਰਕੇ ਹੋਇਆ ਕਿਉਂਕਿ ਹੁਣ ਉੱਥੇ ਬਾਰਸ਼ਾਂ ਦੇ ਦਿਨ ਚੱਲ ਰਿਹਾ, ਜਦੋਂ ਉਹਨੂੰ ਕੰਮ ਕਰ ਰਹੇ, ਵੈਲਡਿੰਗ ਵਗੈਰਾ ਹੋ ਰਹੀ ਆ ਉੱਥੇ, ਆਰਥਿੰਗ ਹੋ ਰਹੀ ਆ, ਉਹਦੇ ਵਿੱਚ ਕਰੰਟ ਵਗੈਰਾ ਲੱਗਣ ਦਾ ਖਤਰਾ, ਉਹਦੇ ਕਰਕੇ ਥੋੜ੍ਹਾ ਜਿਹਾ ਬਾਰਸ਼ਾਂ ਕਰਕੇ ਕੰਮ ਥੋੜ੍ਹਾ ਸਲੋਅ ਹੋਇਆ ਹੋਇਆ ਜੀ। ਅਤੇ ਇਸ ਕਰਕੇ ਅਸੀਂ ਦੁਕਾਨਦਾਰ ਭਰਾਵਾਂ ਨੂੰ ਅਪੀਲ ਕਰਦੇ ਹਾਂ, ਅਤੇ ਕਿਉਂਕਿ ਇਹ ਵੱਡੇ ਕੰਮ ਨੇ ਜੀ, ਇਹਨਾਂ ਨੂੰ ਟਾਈਮ ਲੱਗਦਾ ਹੀ ਹੁੰਦਾ। ਅਤੇ ਬਾਕੀ ਜਿਹੜੀ ਗੱਲ ਹੈਗੀ ਆ ਆਪਣੀ, ਇਹਨੂੰ ਮਹਾਰਾਜ ਦੀ ਬਰਸੀ ਆ ਰਹੀ ਆ ਜੀ, ਸੰਤ ਮਹਾਰਾਜ ਈਸਰ ਸਿੰਘ ਜੀ ਦੀ ਬਰਸੀ, ਉਹਨਾਂ ਦੀ ਬਰਸੀ ਤੋਂ ਪਹਿਲਾਂ ਪਹਿਲਾਂ ਕੰਪਲੀਟ ਹੁੰਦਾ ਤਾਂ ਬਹੁਤ ਵਧੀਆ ਗੱਲ ਆ, ਜੇ ਨਾ ਹੋਇਆ ਤਾਂ ਇਹ ਪੁਲ ਜਿਹੜਾ ਨਾਲ ਆ ਪੁਲ, ਉਹ ਚਾਲੂ ਕੀਤਾ ਜਾਊਗਾ ਅਤੇ ਇਸ ਨੂੰ ਦੂਸਰੀ ਸਾਈਡ ਕੀਤਾ ਜਾਊਗਾ। ਅਤੇ ਬਾਕੀ ਹੋਰ ਹੈ ਜੀ ਗੱਲ ਇਹ, ਜਦੋਂ ਕਿਉਂਕਿ ਆਪਣੇ ਇਲਾਕੇ ਦੀ ਬਹੁਤ ਵੱਡੀ ਮੰਗ ਸੀ ਜੀ, ਹੁਣ ਇਹ ਪੁਲ ਲੱਗਣਾ ਆਪਾਂ ਨੂੰ ਬਹੁਤ ਜ਼ਿਆਦਾ, ਸਾਰੇ ਇਲਾਕੇ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਇਸਦਾ। ਅਤੇ ਜਿੰਨੀ ਵੀ ਮਹਾਰਾਜ ਦੀ ਸੰਗਤ ਆਉਂਦੀ ਸੀ, ਲੁਧਿਆਣੇ ਤੋਂ ਆ ਰਹੇ ਸੀ, ਟ੍ਰੈਫਿਕ ਜਾਮ ਹੁੰਦੇ ਸੀ ਬਹੁਤ ਜ਼ਿਆਦਾ ਇੱਥੇ, ਅਤੇ ਬਹੁਤ ਵਧੀਆ ਕੰਮ ਹੋ ਰਿਹਾ ਜੀ ਇਹ। ਅਤੇ ਬਾਕੀ ਥੋੜ੍ਹਾ ਆਪਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਜਿਹੜੇ ਇਹ ਇਹੋ ਜਿਹੇ ਕੰਮ ਹੁੰਦੇ ਨੇ, ਜੇ ਟਾਈਮ ਵੀ ਲੱਗਦਾ ਥੋੜ੍ਹਾ ਜਿਹਾ, ਆਪਾਂ ਤਕਲੀਫ ਕੱਟ ਲਾਂਗੇ, ਦੁੱਖ ਕੱਟ ਲਾਂਗੇ ਮਹੀਨਾ ਡੇਢ ਮਹੀਨਾ, ਤਾਂ ਇਹਦਾ ਆਪਾਂ ਨੂੰ ਫਾਇਦਾ ਵੀ ਬਹੁਤ ਵੱਡਾ ਹੋ ਰਿਹਾ ਜੀ, ਕਿਉਂਕਿ ਕਿੰਨੇ ਚਿਰਾਂ ਤੋਂ ਆਪਾਂ ਇਹਦੀ ਮੰਗ ਰੱਖੀ ਹੋਈ ਸੀ, ਆਪਣੀ ਕੋਈ ਮੰਗ ਪੂਰੀ ਨਹੀਂ ਹੋ ਰਹੀ। ਅੱਜ ਇਹਨਾਂ ਦੇ ਆਪਣੇ ਗਿਆਸਪੁਰਾ ਸਾਹਿਬ ਦੇ ਬਹੁਤ ਹੀ ਅਸੀਂ ਧੰਨਵਾਦ ਇਹਨਾਂ ਦੇ, ਕਿਉਂਕਿ ਇਹਨਾਂ ਨੇ ਇਲਾਕੇ ਨੂੰ ਬਹੁਤ ਵੱਡੀ ਇਹ ਦੇਣ ਦਿੱਤੀ ਆ, ਜੋ ਇਹ ਪੁਲ ਲੱਗ ਰਿਹਾ ਸਾਡੇ ਇਲਾਕੇ ਨੂੰ। ਤੇ ਅਸੀਂ ਦੁਕਾਨਦਾਰ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਥੋੜ੍ਹਾ ਜਿਹਾ ਸਹਿਯੋਗ ਦੇਣ ਉਹ ਵੀ, ਤੇ ਇਹਨੂੰ ਜਲਦੀ ਤੋਂ ਜਲਦੀ ਇਹ ਕੰਪਲੀਟ ਕੀਤਾ ਜਾਵੇ।
ਅਸੀਂ ਦੁਕਾਨਦਾਰਾਂ ਨੂੰ ਅਪੀਲ ਕਰਦੇ ਹਾਂ ਜੀ, ਇਹ ਕੰਮ ਬਹੁਤ ਵੱਡਾ ਸੀ ਜਿਹੜੇ ਸਾਡੇ ਹਲਕੇ ਦੇ MLA ਸਾਹਿਬ ਮਨਵਿੰਦਰ ਸਿੰਘ ਗਿਆਸਪੁਰਾ ਨੇ ਪੂਰਾ ਕਰਨ ਲਈ ਚੱਕਿਆ ਹੋਇਆ, ਬੀੜਾ ਚੁੱਕਿਆ ਹੋਇਆ। ਇਹ ਹੁਣ ਹੌਲੀ ਹੌਲੀ ਹੋਊਗਾ ਜੀ ਪੂਰਾ। ਦੁਕਾਨਦਾਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਮਾੜਾ ਜਿਹਾ ਸਹਿਯੋਗ ਦੇਣ। ਇਹ ਵੱਡੇ ਕੰਮ ਨੂੰ ਟਾਈਮ ਤਾਂ ਲੱਗ ਹੀ ਜਾਂਦਾ। ਹੁਣ ਤੱਕ ਇੰਨੀਆਂ ਸਰਕਾਰਾਂ ਆਈਆਂ ਨੇ, ਕਿਸੇ ਨੇ ਇਹ ਪੁਲ ਦੀ ਸਾਰ ਨਹੀਂ ਲਈ। ਹਰੇਕ ਵਾਰੀ ਆ ਕੇ ਜਦੋਂ ਵੀ ਕੋਈ ਮੰਤਰੀ ਆਉਂਦਾ ਸੀ, ਕਹਿ ਦਿੰਦਾ ਸੀਗਾ ਅਗਲੇ ਸਾਲ ਸੜਕ ਬਣ ਜੂ ਜਾਂ ਪੁਲ ਬਣ ਜੂ। ਕਿਸੇ ਨੇ ਕੋਈ ਪੂਰੀ ਨਹੀਂ ਪਾਈ। ਪਹਿਲੇ ਸਾਡੇ MLA ਸਾਹਿਬ ਮਨਵਿੰਦਰ ਸਿੰਘ ਗਿਆਸਪੁਰਾ ਜੀ ਨੇ ਇਲਾਕੇ ਦੀ ਮੰਗ ਸੁਣਦੇ ਹੋਏ ਸਾਡੇ ਪੁਲ ਨੂੰ ਪੂਰਾ ਕਰਨ ਦਾ ਬੀੜਾ ਚੁੱਕਿਆ। ਹੁਣ ਦੁਕਾਨਦਾਰਾਂ ਨੂੰ ਥੋੜ੍ਹਾ ਜਿਹਾ ਸਹਿਯੋਗ ਦੇਣਾ ਚਾਹੀਦਾ। ਬਰਸੀ ਆਉਣ ਤੋਂ ਪਹਿਲਾਂ ਪਹਿਲਾਂ ਇਹ ਪੁਲ ਬਣ ਕੇ ਤਿਆਰ ਹੋ ਜਾਏਗਾ। ਜੇ ਨਾ ਵੀ ਹੋਇਆ ਤਾਂ ਇਹਨੂੰ ਹਟਾ ਕੇ ਜਿਹੜਾ ਪੁਰਾਣਾ ਪੁਲ ਆ ਉਹ ਚਾਲੂ ਕਰ ਦਿੱਤਾ ਜਾਵੇਗਾ।
ਪਹਿਲਾਂ ਤਾਂ ਹੱਥ ਜੋੜ ਕੇ ਅਪੀਲ ਆ, ਜਿਹੜਾ ਇਹ ਕੰਮ ਇੰਨਾ ਵੱਡਾ ਕੀਤਾ ਗਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਹਲਕਾ ਪੈਲ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਜੀ ਵੱਲੋਂ, ਇਹ ਬਹੁਤ ਵੱਡਾ ਸਾਡਾ ਯਾਨੀ ਬਹੁਤ ਵੱਡੀ ਮੰਗ ਸੀਗੀ ਜਿਹੜੀ ਵੀ ਯਾਨੀ ਕਿ ਪੁਲ ਬਣਨਾ ਚਾਹੀਦਾ। ਇਸ 'ਤੇ ਬਹੁਤ ਜ਼ਿਆਦਾ ਟਰੈਫਿਕ ਔਰ ਉਸ ਤੋਂ ਬਾਅਦ ਇੰਨੇ ਝਗੜੇ ਹੁੰਦੇ ਸੀ, ਗੱਡੀਆਂ ਵਾਪਸ ਨਹੀਂ ਕਰਨੇ ਕਹਿੰਦੇ ਆ, ਵਿੱਚ ਲਾ ਕੇ ਖੜ੍ਹ ਜਾਣਾ, ਯਾਨੀ ਕਿ ਕੰਮ ਬਹੁਤ ਜ਼ਿਆਦਾ ਵੱਧਦਾ ਸੀ। ਇਹ ਕੰਮ ਇਸੇ ਕਰਕੇ ਥੋੜ੍ਹਾ ਸਲੋਅ ਚੱਲ ਰਿਹਾ, ਇੱਕ ਬਾਰਿਸ਼ਾਂ ਕਰਕੇ। ਬਾਰਿਸ਼ ਕਰਕੇ ਜਦੋਂ ਬਿਲਡਿੰਗ ਕਰਦੇ ਨੇ ਉਹਦੇ ਵਿੱਚ ਅਰਥ ਹੋ ਜਾਂਦਾ, ਉਦੋਂ ਉਹ ਫਿਰ ਕੰਮ ਨੂੰ ਬੰਦ ਕਰ ਦਿੰਦੇ ਨੇ। ਮੈਨੂੰ ਇਹੀ ਮੈਂ ਯਾਨੀ ਕਿ ਦੁਕਾਨਦਾਰਾਂ ਕੋਲੋਂ, ਜਿਹੜੇ ਵੀ ਮੇਰੇ ਭਾਈ ਤਕਲੀਫ ਦੇ ਵਿੱਚ ਆ ਰਹੇ ਨੇ, ਜਿੰਨੇ ਵੀ ਕੋਈ ਵੀ ਜਿਹੜੇ ਪਿੰਡਾਂ ਦੇ ਵਿੱਚ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਥੋੜ੍ਹੇ ਟਾਈਮ ਲਈ ਬਸ ਸਬਰ ਰੱਖੋ, ਕੋਈ ਗੱਲ ਨਹੀਂ, ਇਸ ਦਾ ਅਸੀਂ ਜਲਦੀ ਤੋਂ ਜਲਦੀ ਕੰਮ ਕੰਪਲੀਟ ਕਰਾਂਗੇ ਜਿੰਨਾ ਵੀ ਹੋ ਸਕਦਾ। ਅਸੀਂ ਆਪਣੇ MLA ਹਲਕਾ ਪੈਲ ਨੂੰ, ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਬਹੁਤ ਜ਼ਿਆਦਾ ਜਲਦੀ ਇਹਨਾਂ ਦਾ ਕੰਮ ਕੰਪਲੀਟ ਕਰਨ। ਜੇ ਅਗਰ ਨਹੀਂ ਹੋ ਪਾ ਰਿਹਾ ਬਰਸੀ ਤੋਂ ਪਹਿਲਾਂ, ਤਾਂ ਇਹ ਪੁਲ ਨੂੰ ਚੱਕ ਕੇ ਅਸੀਂ ਸਾਈਡ 'ਤੇ ਕਰ ਦਾਂਗੇ, ਉਹ ਅਸੀਂ ਪੁਰਾਣਾ ਪੁਲ ਆ ਜਿਹੜਾ ਉਹ ਚਾਲੂ ਕਰ ਦਾਂਗੇ। ਦੇਖੋ, ਇਹ ਮੁੱਦੇ ਛੋਟੇ ਛੋਟੇ ਮੁੱਦੇ ਜਿਹੜੇ ਉਠਾਉਂਦੇ ਨੇ ਵੀ ਆਏ ਆ ਜੀ, ਮਤਲਬ ਇਹ ਕੰਮ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ, ਸਭ ਕੁਝ ਹੋ ਰਿਹਾ ਜੀ। ਦੇਖੋ, ਕੋਈ ਕੰਮ ਸਿਰੇ ਚੜ੍ਹਨ ਦਾ ਮਤਲਬ ਇਹ ਹੁੰਦਾ ਹੌਲੀ ਹੌਲੀ ਕੰਮ ਨੂੰ ਕਰਨਾ। ਜੇ ਅਗਰ ਆਪਾਂ ਤਸੱਲੀ ਨਾਲ ਕਰਾਵਾਂਗੇ ਤਾਂ ਵਧੀਆ। ਕੱਲ੍ਹ ਨੂੰ ਕੋਈ ਪੁਲ ਦਾ ਨੁਕਸਾਨ ਹੋ ਗਿਆ, ਫਿਰ ਆਪਾਂ ਨੂੰ ਕੋਈ ਫਿਰ ਉਹ ਕਹਿਣਗੇ ਜੀ ਇਹ ਤਾਂ ਪੁਲ ਬਣਾਇਆ ਸੀਗਾ ਇਹਨਾਂ ਨੇ, ਇਹ ਦੇਖੋ ਜੀ ਆਹ ਫਲਾਣੀ ਆਮ ਆਦਮੀ ਪਾਰਟੀ ਆ ਜੀ, ਫਲਾਨਾ ਪਾਰਟੀ ਇੱਦਾਂ ਇੱਦਾਂ ਕਰਕੇ। ਨਹੀਂ, ਅਸੀਂ ਇਹ ਚੀਜ਼ ਨਹੀਂ ਕਹਿਣਾ ਚਾਹੁੰਦੇ। ਅਸੀਂ ਕਹਿੰਦੇ ਕੋਈ ਗੱਲ ਨਹੀਂ, ਕੰਮ ਹੋਵੇ, ਕੰਪਲੀਟ ਹੋਵੇ, ਵਧੀਆ ਤਰੀਕੇ ਨਾਲ ਹੋਵੇ। ਮੈਂ ਇਹੀ ਬੇਨਤੀ ਕਰੂੰਗਾ ਦੁਕਾਨਦਾਰ ਭਰਾਵਾਂ ਨੂੰ ਵੀ, ਸਾਰੇ ਵੀ ਇਲਾਕਾ ਵਾਸੀਆਂ ਨੂੰ ਵੀ ਰਿਕੁਐਸਟ ਹੀ ਹੈ ਇੱਕ, ਥੋੜ੍ਹੇ ਟਾਈਮ ਲਈ ਰੁਕ ਜਾਣ ਉਹ। ਅਗਰ ਕੰਪਲੀਟ ਹੋ ਜਾਂਦਾ ਉਦੋਂ ਤੱਕ ਇਹ ਕੰਮ ਤਾਂ ਬਹੁਤ ਬਹੁਤ ਮਿਹਰਬਾਨੀ। ਅਗਰ ਥੋੜ੍ਹਾ ਰੁਕ ਜਾਂਦਾ ਤਾਂ ਇਹ ਪੁਲ ਨੂੰ ਚੱਕ ਕੇ ਸਾਈਡ 'ਤੇ ਕਰਕੇ ਜਿਹੜਾ ਪੁਰਾਣਾ ਪੁਲ ਆ ਉਹਨੂੰ ਅਸੀਂ ਚਾਲੂ ਕਰ ਦਾਂਗੇ।